دوستو، گل کرن لگے آں، کوئی سماں سی کہ جدوں گھر وچ کوئی رشتੇਦਾਰ آؤندا سی تے جدوں اوہنوں آپاں ਬੱਸ ਸਟੈਂਡ ਚੜ੍ਹਾਉਣ ਜਾਂਦੇ ਸੀ ਤੇ ਸੱਚੀ ਅੱਖਾਂ ਭਰ ਜਾਂਦੀਆਂ ਸੀ। ਪਰ ਅੱਜ ਕੱਲ੍ਹ ਸ਼ਮਸ਼ਾਨ ਘਰ ਵਿੱਚ ਜਾ ਕੇ ਵੀ ਲੋਕਾਂ ਦਾ ਮਨ ਨਹੀਂ ਭਰਦਾ। ਸਮੇਂ ਦੀ ਭੱਜ ਦੌੜ ਦੇ ਵਿੱਚ ਲੋਕ ਇੰਨੇ ਬਿਜ਼ੀ ਹੋ ਚੁੱਕੇ ਹਨ, ਕਿਸੇ ਕੋਲ ਕਿਸੇ ਲਈ ਕੋਈ ਵਕਤ ਨਹੀਂ ਹੈਗਾ। ਕਿੱਥੇ ਚਲੇ ਗਏ ਇਹੋ ਜਿਹੇ ਲੋਕ? ਜਦੋਂ ਘਰ 'ਚ ਕੋਈ ਰਿਸ਼ਤੇਦਾਰ ਆਉਂਦਾ ਸੀ ਤੇ ਬਹੁਤ ਚਾਅ ਹੁੰਦਾ ਸੀ ਕਿ ਸਾਡੀ ਮਾਸੀ ਆਈ ਹੈ, ਸਾਡੀ ਭੂਆ ਆਈ ਆ, ਸਾਡੀ ਮਾਮੀ ਆਈ, ਸਾਡਾ ਮਾਮਾ ਆਇਆ। ਪਰ ਅੱਜ ਕੱਲ੍ਹ ਇੰਨੀ ਮਹਿੰਗਾਈ ਦੇ ਦੌਰ ਵਿੱਚ ਜੇ ਕੋਈ ਆਉਂਦਾ ਹੈ ਨਾ, ਤੇ ਲੋਕੀ ਮੱਥੇ ਤੇ ਵੱਟ ਪਾ ਲੈਂਦੇ ਨੇ। ਗੱਲਾਂ ਸੱਚੀਆਂ ਨੇ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਮੈਂ ਸੱਚ ਕਿਹਾ। ਧੰਨਵਾਦ।